ਸਾਥੀਓ, ਪਿਛਲੇ ਦਿਨੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਦੌਰਾ ਕੀਤਾ ਤਾਂ ਦੇਖਿਆ ਕਿ ਨਾ ਬਾਸਮਤੀ ਦੀ ਜਿਹੜੀ ਫਸਲ ਆ, ਉਹਦੇ ਉੱਤੇ ਥੋੜ੍ਹੀ ਜਿਹੀ ਸਮੱਸਿਆ ਆ ਰਹੀ ਆ, ਜਿਹਨੂੰ ਕਿ ਆਪਾਂ ਝੰਡਾ ਰੋਗ ਕਹਿ ਦਿੰਦੇ ਹਾਂ। ਝੰਡਾ ਰੋਗ ਦੇਖਣ ਨੂੰ ਮਿਲਿਆ। ਸਾਥੀਓ, ਇਹ ਝੰਡਾ ਰੋਗ ਹੁੰਦਾ ਕੀ ਆ? ਅਸਲ ਮੇ ਕੁਛ ਬੂਟੇ ਨੇ ਨਾ ਜਿਹੜੇ ਖੇਤ ਦੇ ਵਿੱਚ, ਉਹ ਆਪਾਂ ਨੂੰ ਆਮ ਬੂਟਿਆਂ ਦੇ ਨਾਲੋਂ ਉੱਚੇ ਦਿਖਦੇ ਨੇ। ਇਹ ਜਿਹੜੇ ਹੁੰਦੇ ਨੇ ਬਿਮਾਰੀ ਵਾਲੇ ਬੂਟੇ ਹੁੰਦੇ ਨੇ, ਇਹ ਆਮ ਬੂਟਿਆਂ ਨਾਲੋਂ ਥੋੜ੍ਹੇ ਜਿਹੇ ਉੱਚੇ ਹੁੰਦੇ ਨੇ ਅਤੇ ਜਿਹੜੀਆਂ ਇਹਨਾਂ ਦਾ ਰੰਗ ਵੀ ਥੋੜ੍ਹਾ ਜਿਹਾ ਪੀਲੇ ਰੰਗ ਦਾ ਹੁੰਦਾ। ਜਿਹੜੀ ਇਹ ਨਿਰੋਗੀ ਹੁੰਦੇ ਨੇ, ਜਿਹੜੇ ਠੀਕ ਬੂਟੇ ਹੁੰਦੇ ਨੇ, ਉਹਨਾਂ ਦੇ ਨਾਲੋਂ ਇਹਨਾਂ ਦਾ ਰੰਗ ਥੋੜ੍ਹਾ ਜਿਹਾ ਪੀਲੇ ਰੰਗ ਦਾ ਹੁੰਦਾ। ਸੋ ਇਹ ਜਿਹੜੀ ਸਮੱਸਿਆ ਦੇਖਣ ਨੂੰ ਮਿਲ ਰਹੀ ਆ। ਉਹ ਸਾਥੀਓ, ਕਿਸਾਨ ਵੀਰਾਂ ਦੇ ਬਹੁਤ ਸਵਾਲ ਆ ਰਹੇ ਸੀਗੇ ਕਿ ਇਹਦੀ ਰੋਕਥਾਮ ਲਈ ਦੱਸਿਆ ਜਾਵੇ। ਸੋ ਇਹਦੇ ਵਿੱਚ ਦੱਸਣਾ ਚਾਹੂੰਗਾ ਕਿ ਇਸ ਸਟੇਜ ਦੇ ਉੱਤੇ ਹੁਣ ਜਿਹੜੀ ਰੋਕਥਾਮ ਕਰਨੀ ਬਹੁਤ ਹੀ ਮੁਸ਼ਕਲ ਆ, ਜਾਂ ਐਂ ਕਹਿ ਲਓ ਕਿ ਨਾਮੁਮਕਿਨ ਹੀ ਹੈਗੀ ਆ, ਕਿਉਂਕਿ ਇਹਦੀ ਆਪਾਂ ਨੂੰ ਜਿਹੜੀ ਰੋਕਥਾਮ ਆ ਉਹ ਪਹਿਲਾਂ ਕਰਨੀ ਪੈਂਦੀ ਹੁੰਦੀ ਆ, ਜਦੋਂ ਕਿ ਆਪਾਂ ਬਿਜਾਈ ਕਰਦੇ ਹਾਂ। ਮਤਲਬ ਕਿ ਬੀਜ ਨੂੰ ਜਦੋਂ ਆਪਾਂ ਬੀਜਣਾ ਹੁੰਦਾ ਤਾਂ ਆਪਾਂ ਨੇ ਇਹਦੀ ਬੀਜ ਦੀ ਰੋਕਥਾਮ ਕਰਨੀ ਹੁੰਦੀ ਆ। ਬੀਜ ਦੇ ਉੱਤੇ ਆਪਾਂ ਨੇ ਬੀਜ ਦੀ ਟਰੀਟਮੈਂਟ ਕਰਨੀ ਹੁੰਦੀ ਆ ਕਿ ਆਪਾਂ ਨੇ ਬੀਜ ਨੂੰ ਤਿੰਨ ਗ੍ਰਾਮ ਜਿਹੜੀ ਸਪਰਿੰਟ ਦਵਾਈ ਆ, ਉਹਨੂੰ ਦਸ ਲੀਟਰ ਪਾਣੀ ਦੇ ਵਿੱਚ ਘੋਲ ਕੇ ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਆਪਾਂ ਨੇ ਉਹਨੂੰ ਉਹਦੇ ਵਿੱਚ ਡਿੱਪ ਕਰਕੇ ਰੱਖਣਾ ਹੁੰਦਾ। ਜਿਹੜੀ ਸਪਰਿੰਟ ਦਵਾਈ ਹੈਗੀ ਆ, ਮੈਂ ਦੁਬਾਰਾ ਰਿਪੀਟ ਕਰ ਦਿਆਂ ਕਿ ਸਪਰਿੰਟ ਦਵਾਈ ਤਿੰਨ ਗ੍ਰਾਮ ਨੂੰ ਦਸ ਮਿਲੀਲੀਟਰ ਪਾਣੀ ਦੇ ਵਿੱਚ ਘੋਲ ਕੇ ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਇਹਨੂੰ ਆਪਾਂ ਬੀਜ ਨੂੰ ਸਭ ਤੋਂ ਪਹਿਲਾਂ ਡੁਬੋ ਕੇ ਰੱਖਣਾ ਹੁੰਦਾ ਅਤੇ ਉਸ ਤੋਂ ਬਾਅਦ ਵਿੱਚ ਆਪਾਂ ਨੇ ਬਿਜਾਈ ਹੈ ਜਿਹੜੀ ਉਹਦੀ ਕਰਨੀ ਆ। ਅਤੇ ਜਦੋਂ ਆਪਾਂ ਨੇ ਪਨੀਰੀ ਲਾਉਣੀ ਆ ਸਾਥੀਓ, ਤਾਂ ਪਨੀਰੀ ਨੂੰ ਵੀ ਆਪਾਂ ਨੇ ਜੜ੍ਹਾਂ ਨੇ ਜਿਹੜੀਆਂ ਉਹ ਟਰਾਈਕੋਡਰਮਾ ਇੱਕ ਹੁੰਦੀ ਆ ਉੱਲੀ ਨਾਸ਼ਕ, ਉਹਦੇ ਵਿੱਚ ਆਪਾਂ ਨੇ ਇਹਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਡੁਬੋ ਕੇ ਰੱਖਣੀਆਂ ਨੇ ਪਹਿਲਾਂ, ਅਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਖੇਤ ਦੇ ਵਿੱਚ ਇਹਨੂੰ ਲੈ ਕੇ ਜਾਣਾ ਹੁੰਦਾ, ਖੇਤ ਵਿੱਚ ਲਾਉਣਾ। ਛੇ ਘੰਟੇ ਆਪਾਂ ਨੇ ਜੜ੍ਹਾਂ ਨੇ ਇਹਦੀਆਂ ਡੁਬੋ ਕੇ ਰੱਖਣੀਆਂ ਹੁੰਦੀਆਂ ਨੇ। ਸੋ ਪੰਦਰਾਂ ਗ੍ਰਾਮ ਟਰਾਈਕੋਡਰਮਾ ਹਰਜੀਨੀਅਮ ਜਿਹੜਾ ਹੈਗਾ ਪਾਊਡਰ ਹੁੰਦਾ ਇਹ ਕਾਲੇ ਜਿਹੇ ਰੰਗ ਦਾ, ਇਹ ਆਪਾਂ ਨੂੰ ਇੱਕ ਕਿੱਲੋ ਬੀਜ ਵਾਸਤੇ ਵਰਤਣਾ ਹੁੰਦਾ। ਸੋ ਇਹਦੀਆਂ ਜੜ੍ਹਾਂ ਨੇ ਜਿਹੜੀਆਂ ਪਨੀਰੀ ਦੀਆਂ ਆਪਾਂ ਛੇ ਘੰਟੇ ਲਈ ਉਹਦੇ 'ਚ ਡੁਬੋ ਕੇ ਰੱਖਣੀਆਂ ਨੇ ਅਤੇ ਫਿਰ ਉਹਨੂੰ ਬਾਅਦ ਦੇ ਵਿੱਚ ਖੇਤ 'ਚ ਲਾਉਣਾ। ਇਹ ਜੇਕਰ ਆਪਾਂ ਦੋ ਤਰੀਕੇ ਕਰਾਂਗੇ ਤਾਂ ਆਪਣੀ ਜਿਹੜੀ ਬਾਸਮਤੀ ਦੀ ਫਸਲ ਹੈਗੀ ਆ ਉਹਨੂੰ ਆਪਾਂ ਝੰਡਾ ਰੋਗ ਤੋਂ ਬਚਾ ਸਕਦੇ ਹਾਂ। ਸੋ ਸਾਥੀਓ, ਇਸ ਚੀਜ਼ ਦਾ ਆਪਾਂ ਧਿਆਨ ਰੱਖੀਏ, ਕਿਉਂਕਿ ਅਗਲੇ ਸਾਲ ਵੀ ਆਪਾਂ ਨੇ ਬਾਸਮਤੀ ਦੀ ਫਸਲ ਆ ਜਿਹੜੀ ਉਹ ਬੀਜਣੀ ਆ ਅਤੇ ਆਪਾਂ ਪਹਿਲਾਂ ਤੋਂ ਹੀ ਉਹਦਾ ਇਲਾਜ ਆ ਜਿਹੜਾ ਉਹ ਕਰ ਲੈਣਾ।
ਸਭ ਤੋਂ ਪਹਿਲਾਂ ਬੀਜ ਨੂੰ ਸੋਧਣਾ ਆਪਾਂ ਨੇ ਸਪਰਿੰਟ ਦੇ ਨਾਲ, ਅਤੇ ਉਸ ਤੋਂ ਬਾਅਦ ਆਪਾਂ ਨੇ ਇਹਦੀਆਂ ਜੜ੍ਹਾਂ ਨੇ ਜਿਹੜੀਆਂ ਪਨੀਰੀ ਦੀਆਂ, ਉਹ ਆਪਣੀਆਂ ਟਰਾਈਕੋਡਰਮਾ ਦੇ ਵਿੱਚ ਡੁਬੋ ਕੇ ਫਿਰ ਆਪਾਂ ਨੇ ਖੇਤ ਦੇ ਵਿੱਚ ਇਹਨੂੰ ਟਰਾਂਸਪਲਾਂਟ ਕਰਨਾ। ਜੇਕਰ ਆਪਾਂ ਇਹ ਦੋਵੇਂ ਚੀਜ਼ਾਂ ਕਰਾਂਗੇ ਕਿਸਾਨ ਵੀਰੋ, ਤਾਂ ਆਪਣੀ ਜਿਹੜੀ ਬਾਸਮਤੀ ਦੀ ਫਸਲ ਹੈਗੀ ਆ ਉਹ ਇਸ ਰੋਗ ਤੋਂ ਬਚ ਸਕਦੀ ਆ। ਸੋ ਇਸ ਸਟੇਜ ਦੇ ਉੱਤੇ ਜੇਕਰ ਹੁਣ ਖੇਤ ਦੇ ਵਿੱਚ ਆਪਾਂ ਨੂੰ ਬਿਮਾਰੀ ਦਿਖ ਰਹੀ ਆ, ਤਾਂ ਇਹਦਾ ਜਿਹੜਾ ਇਲਾਜ ਆ ਬਹੁਤ ਹੀ ਮੁਸ਼ਕਲ ਜਾਂ ਐਂ ਕਹਿ ਲਓ ਕਿ ਨਾਮੁਮਕਿਨ ਹੀ ਹੈਗਾ, ਸੰਭਵ ਨਹੀਂ ਹੈਗਾ ਇਸ ਸਟੇਜ ਦੇ ਉੱਤੇ। ਸੋ ਇਹਨੂੰ ਆਪਾਂ ਨੇ ਅਗਲੇ ਸਾਲ ਪਹਿਲਾਂ ਤੋਂ ਹੀ ਧਿਆਨ ਰੱਖਣਾ। ਅਤੇ ਇੱਕ ਚੀਜ਼ ਇਹਦੇ ਵਿੱਚ ਮੈਂ ਹੋਰ ਦੱਸਣੀ ਚਾਹੂੰਗਾ ਕਿ ਜਿਹੜੀ ਆਪਾਂ ਪਨੀਰੀ ਡਿੱਪ ਕਰਨੀ ਆ ਤਾਂ ਇਹਦੇ ਰਿਜ਼ਲਟ ਬੜੇ ਵਧੀਆ ਆਉਂਦੇ ਨੇ। ਜੇਕਰ ਆਪਾਂ ਪਨੀਰੀ ਨੂੰ ਸੁੱਕੀ ਪੱਟੀਏ ਨਾ, ਸੁੱਕੀ ਮਤਲਬ ਕਿ ਜ਼ਿਆਦਾ ਪਾਣੀ ਖੜ੍ਹਾ ਨਾ ਹੋਵੇ ਪਨੀਰੀ ਵਾਲੇ ਕਿਆਰੇ ਦੇ ਵਿੱਚ, ਥੋੜ੍ਹਾ ਸੁੱਕਾ ਹੋਵੇ ਖੇਤ, ਪਨੀਰੀ ਵਾਲਾ ਜਿਹੜਾ ਕਿਆਰੀ ਹੈਗੀ ਆ ਉਹ ਸੁੱਕੀ ਜਿਹੀ ਹੋਵੇ, ਜੇਕਰ ਆਪਾਂ ਉਸ ਪਨੀਰੀ ਨੂੰ ਆਪਾਂ ਡੁਬੋ ਕੇ ਰੱਖ ਦਿੰਦੇ ਹਾਂ ਟਰਾਈਕੋਡਰਮਾ ਦੇ ਘੋਲ ਦੇ ਵਿੱਚ, ਤਾਂ ਉਹਦੇ ਨਾਲ ਹੋਰ ਵੀ ਵਧੀਆ ਰਿਜ਼ਲਟ ਨੇ ਜਿਹੜੇ ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਮਿਲੇ ਨੇ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ, ਸਾਥੀਆਂ ਨੂੰ ਅਪੀਲ ਆ, ਬੇਨਤੀ ਆ ਕਿ ਇਸ ਸਟੇਜ ਦੇ ਉੱਤੇ ਇਹਦਾ ਬਾਹਲਾ ਵਧੀਆ ਰੋਕਥਾਮ ਨਹੀਂ ਕੀਤੀ ਜਾ ਸਕਦੀ, ਪਰੰਤੂ ਅਗਲੇ ਸਾਲ ਜਦੋਂ ਆਪਾਂ ਨੇ ਬੀਜਣੀ ਆ ਤਾਂ ਜੇਕਰ ਆਪਾਂ ਇਹ ਦੋ ਚੀਜ਼ਾਂ ਦਾ ਧਿਆਨ ਰੱਖਾਂਗੇ ਸਾਥੀਓ, ਤਾਂ ਆਪਾਂ ਆਪਣੀ ਬਾਸਮਤੀ ਦੀ ਫਸਲ ਆ ਜਿਹੜੀ ਉਹ ਵਧੀਆ ਲੈ ਸਕਦੇ ਹਾਂ। ਉਮੀਦ ਹੈਗੀ ਆ ਇਹ ਜਿਹੜੀ ਜਾਣਕਾਰੀ ਤੁਹਾਡੇ ਸਾਰਿਆਂ ਲਈ ਲਾਹੇਵੰਦ ਹੋਵੇਗੀ। ਬਹੁਤ ਬਹੁਤ ਧੰਨਵਾਦ।